ਸ਼੍ਰੀ ਹਰ ਹਰ ਮਹਾਦੇਵ ਸੇਵਾ ਮੰਡਲ ਵੱਲੋਂ ਜੀ ਲੰਗਰ ਦੀ ਸੇਵਾ ਇਸ ਤਰ੍ਹਾਂ ਕੀਤੀ ਗਈ ਵੀ ਸਵੇਰ ਸੱਤ ਵਜੇ ਤੋਂ ਬਾਰਿਸ਼ ਪੈ ਰਹੀ ਹੈ। ਇਸ ਏਰੀਏ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ। ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਡਿਸੀਜਨ ਲਿੱਤਾ ਹੈ ਕਿ ਸਾਨੂੰ ਇਹ ਕੰਮ ਕਰਨਾ, ਸਮਾਜ ਸੇਵਾ ਦਾ ਕੰਮ ਕਰਨਾ ਚਾਹੀਦਾ ਹੈ। ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਪੰਦਰਾਂ ਸੌ ਬੰਦੇ ਦਾ ਖਾਣਾ ਬਣਾ ਚੁੱ- ਬਣਾ ਰਹੇ ਹਾਂ ਜੀ। ਜੇ ਇਸ ਤੋਂ ਬਾਅਦ ਵੀ ਲੋੜ ਪਈ, ਫੇਰ ਵੀ ਬਣਾਵਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਕੁਛ ਨਹੀਂ ਮੰਗ ਕਰਨਾ, ਪਾਣੀ ਹੈ ਜੀ। ਸਰਕਾਰ ਨੂੰ ਅਸੀਂ ਇਹ ਪੁਲੀ- ਕੋਈ ਇਹੋ ਜਿਹੀ ਉਹ ਨਹੀਂ ਕਹਿਣਾ ਚਾਹੁੰਦੇ। ਅਸੀਂ ਤਾਂ ਇੱਕ ਸਮਾਜ ਸੇਵੀ ਬੰਦੇ ਹਾਂ। ਅਸੀਂ ਹਰ ਸਾਲ ਅਮਰਨਾਥ ਲੰਗਰ ਲਾਉਂਦੇ ਹਾਂ ਜੀ।
ਦੇਖੋ, ਕਿਰਤ ਅਨੁਸਾਰ ਪੰਜਾਬ ਦੀ ਇੱਕ ਕਿਰਤ ਹੈ। ਜਦ ਕਦੇ ਵੀ ਪੰਜਾਬ ਦੇ ਉੱਤੇ ਸੰਕਟ ਆਇਆ, ਕੋਈ ਕੁਦਰਤੀ ਕਰੋਪੀ ਆਈ ਹੈ ਜਾਂ ਕਰੋਨਾ ਵਰਗੀਆਂ ਮਹਾਮਾਰੀਆਂ ਆਈਆਂ ਨੇ, ਤਾਂ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਇਹ ਕਿਰਤ ਰਹੀ ਹੈ। ਧਾਰਮਿਕ, ਸਮਾਜਿਕ, ਹਰ ਤਰ੍ਹਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਸਾਂਝੇ ਤੌਰ ਦੇ ਉੱਤੇ ਇਸ ਤਰ੍ਹਾਂ ਦੇ ਜਦੋਂ ਲੋੜਵੰਦ ਲੋਕਾਂ ਨੂੰ, ਚਾਹੇ ਭੋਜਨ ਦੀ ਗੱਲ ਹੈ, ਕੱਪੜੇ ਦੀ ਗੱਲ ਹੈ, ਹਰ ਤਰ੍ਹਾਂ ਦਾ ਸਹਿਯੋਗ ਜਿਹੜਾ ਕਰਦਿਆਂ ਨੇ। ਅੱਜ ਵੀ ਜਿਹੜੀ ਹਰ ਹਰ ਮਹਾਦੇਵ ਔਰ ਦੂਜੀਆਂ ਧਾਰਮਿਕ ਸੰਸਥਾਵਾਂ, ਦੂਸਰੀਆਂ ਰਾਜਨੀਤਿਕ ਸੰਸਥਾਵਾਂ, ਸਾਰਿਆਂ ਨੇ ਮਿਲ ਕੇ ਅੱਜ ਤਹੱਈਆ ਕੀਤਾ, ਕਿਉਂਕਿ ਇੱਥੇ ਵੀਰ ਨਗਰ ਮੁਹੱਲੇ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਪਾਣੀ ਖੜਾ ਹੋਇਆ। ਇਸ ਕਰਕੇ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਸਰਕਾਰ ਫੌਰੀ ਤੌਰ ਤੇ ਧਿਆਨ ਦੇ ਕੇ ਤੇ ਇੱਥੇ ਜਿਹੜਾ ਰਾਹਤ ਕਾਰਜ ਉਹਨਾਂ ਨੂੰ ਫੌਰੀ ਤੌਰ ਤੇ।
ਅੱਜ ਮਾਨਸਾ ਵਿਖੇ ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਵੇਰੇ ਸੱਤ ਵਜੇ ਦੀ ਬਾਰਿਸ਼ ਹੋਣ ਲੱਗੀ ਹੈ। ਪੂਰੇ ਸ਼ਹਿਰ 'ਚ ਹੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜਾ ਹੈ। ਇਸ ਵਕਤ ਅਸੀਂ ਵੀਰ ਨਗਰ ਮੁਹੱਲਾ ਤੇ ਫਾਟਕ ਦੇ ਨਾਲ ਜਿਹੜਾ ਇਹ ਜਿਹੜੇ ਸਲਮ ਏਰੀਆ ਹੈ, ਜਿਹੜਾ ਸਾਡਾ ਇਹ ਅੰਡਰ ਬ੍ਰਿਜ ਦੇ ਨਾਲ, ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਤਕਰੀਬਨ ਮੈਨੂੰ ਲੱਗਦਾ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਜਿਹੜਾ ਹੈਗਾ ਭਰਿਆ ਹੋਇਆ। ਉਹਨੂੰ ਦੇਖਦੇ ਅੱਜ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਹਰ ਹਰ ਮਹਾਦੇਵ ਸੇਵਾ ਮੰਡਲ ਮਾਨਸਾ ਵੱਲੋਂ ਸਾਰੇ ਵਕੀਲ ਸਾਹਿਬ, ਬਿੱਟੂ ਜੀ, ਸਾਰੇ ਭਰਾ ਸਾਡੇ ਖੜੇ ਆ, ਚਾਚਾ ਜੀ, ਜਿਹੜਾ ਕਿ ਸ਼੍ਰੀ ਹਰ ਆਪਣਾ ਸ਼੍ਰੀ ਹਰ ਹਰ ਮਹਾਦੇਵ ਸੇਵਾ ਮੰਡਲ ਮਾਨਸਾ, ਜਿਹੜੀ ਕਿ ਹਰ ਸਾਲ ਸ਼੍ਰੀ ਅਮਰਨਾਥ ਜੀ ਦੀ ਪਵਿੱਤਰ ਗੁਫਾ ਤੇ ਭੰਡਾਰਾ ਲਾਉਂਦੇ ਆ, ਅੱਜ ਉਹਨਾਂ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਲੋਕਾਂ ਦੇ ਘਰੇ ਚਾਰ ਚਾਰ ਫੁੱਟ ਪਾਣੀ ਖੜਾ ਹੈ, ਵੀ ਉੱਥੋਂ ਤੱਕ ਆਪਾਂ ਜੇ ਹੋਰ ਨਹੀਂ ਕੁਝ ਕਰ ਸਕਦੇ ਤਾਂ ਉਹਨਾਂ ਵਾਸਤੇ ਖਾਣ ਦਾ ਭੋਜਨ ਅੱਜ ਅਸੀਂ ਕੜ੍ਹੀ ਚਾਵਲ ਤੇ ਪ੍ਰਸ਼ਾਦ ਦਾ ਪ੍ਰਸ਼ਾਦਾ ਲੈ ਕੇ ਆਏ ਹਾਂ। ਬਾਕੀ ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਜਿਹੜੇ ਵੀ ਸਾਡੇ ਏਰੀਏ ਹੈਗੇ ਨੇ, ਸਲਮ ਏਰੀਏ, ਜਿੱਥੇ ਪਾਣੀ ਖੜਾ, ਉੱਥੇ ਆਪਦੇ ਆਪਦੇ ਤੌਰ ਤੇ ਐਮ ਸੀ ਸਾਹਿਬਾਨ, ਗਲੀ ਮੁਹੱਲਿਆਂ 'ਚ ਸਾਰੇ ਜਿੰਨਾ ਹੋ ਸਕਦਾ ਸੇਵਾ ਕਰਨੀ ਚਾਹੀਦੀ ਹੈ। ਬਾਕੀ ਜੇ ਇਸ ਤੋਂ ਬਾਅਦ ਵੀ ਸ਼ਹਿਰ ਨਿਵਾਸੀ ਸਾਡਾ ਸਹਿਯੋਗ ਕਰਨਗੇ, ਸਾਨੂੰ ਕਹਿਣਗੇ, ਤਾਂ ਅਸੀਂ ਕਰੋਨਾ ਵਾਂਗੂ ਜਿਹੜਾ ਹੈਗਾ ਭੰਡਾਰਾ ਹੋ ਸਕਦਾ ਜਿੰਨੀ ਦੇਰ ਕਹਿਣਗੇ ਅਸੀਂ ਲਾਵਾਂਗੇ। ਤੇ ਦੂਸਰਾ, ਅਸੀਂ ਪ੍ਰਾਰਥਨਾ ਕੀਤੀ ਹੈ ਭੋਲੇਨਾਥ ਅੱਗੇ ਤੇ ਮਹਾਮਾਈ ਅੱਗੇ ਵੀ ਪਰਮਾਤਮਾ ਜਿਹੜਾ ਹੈ ਇੰਦਰ ਦੇਵਤਾ ਜੀ ਇੰਨਾ ਵਰਸ ਰਹੇ ਨੇ, ਸਾਡੀ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਪੰਜਾਬ ਸਾਡਾ ਸਾਰਾ ਡੁੱਬਿਆ ਪਿਆ, ਸਾਡੇ ਤੇ ਮਿਹਰ ਕਰੋ, ਜਿਹੜੀ ਬਾਰਿਸ਼ ਹੈ ਜਲਦੀ ਬੰਦ ਹੋ ਜੇ। ਅਸੀਂ ਤਾਂ ਸਾਰਿਆਂ ਨੂੰ ਲੋਕਾਂ ਨੂੰ ਇਹੀ ਕਹਿੰਦੇ ਵੀ ਪਰਮਾਤਮਾ ਅੱਗੇ ਅਰਦਾਸ ਕਰੀਏ।
ਸ਼੍ਰੀ ਹਰ ਹਰ ਮਹਾਦੇਵ ਸੇਵਾ ਮੰਡਲ ਵੱਲੋਂ ਜੀ ਲੰਗਰ ਦੀ ਸੇਵਾ ਇਸ ਤਰ੍ਹਾਂ ਕੀਤੀ ਗਈ ਵੀ ਸਵੇਰ ਸੱਤ ਵਜੇ ਤੋਂ ਬਾਰਿਸ਼ ਪੈ ਰਹੀ ਹੈ। ਇਸ ਏਰੀਏ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ। ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਡਿਸੀਜਨ ਲਿੱਤਾ ਹੈ ਕਿ ਸਾਨੂੰ ਇਹ ਕੰਮ ਕਰਨਾ, ਸਮਾਜ ਸੇਵਾ ਦਾ ਕੰਮ ਕਰਨਾ ਚਾਹੀਦਾ ਹੈ।
ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਪੰਦਰਾਂ ਸੌ ਬੰਦੇ ਦਾ ਖਾਣਾ ਬਣਾ ਚੁ- ਬਣਾ ਰਹੇ ਹਾਂ ਜੀ। ਜੇ ਇਸ ਤੋਂ ਬਾਅਦ ਵੀ ਲੋੜ ਪਈ ਫੇਰ ਵੀ ਬਣਾਵਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਕੁਛ ਨਹੀਂ ਮੰਗ ਕਰਨਾ, ਪਾਣੀ ਹੈ ਜੀ। ਸਰਕਾਰ ਨੂੰ ਅਸੀਂ ਕੋਈ ਇਹੋ ਜਿਹੀ ਉਹ ਨਹੀਂ ਕਹਿਣਾ ਚਾਹੁੰਦੇ। ਅਸੀਂ ਤਾਂ ਇੱਕ ਸਮਾਜ ਸੇਵੀ ਬੰਦੇ ਹਾਂ। ਅਸੀਂ ਹਰ ਸਾਲ ਅਮਰਨਾਥ ਲੰਗਰ ਲਾਉਂਦੇ ਹਾਂ ਜੀ।
ਦੇਖੋ, ਕਿਰਤ ਅਨੁਸਾਰ ਪੰਜਾਬ ਦੀ ਇੱਕ ਕਿਰਤ ਹੈ। ਜਦ ਕਦੇ ਵੀ ਪੰਜਾਬ ਦੇ ਉੱਤੇ ਸੰਕਟ ਆਇਆ, ਕੋਈ ਕੁਦਰਤੀ ਕਰੋਪੀ ਆਈ ਹੈ ਜਾਂ ਕਰੋਨਾ ਵਰਗੀਆਂ ਮਹਾਮਾਰੀਆਂ ਆਈਆਂ ਨੇ, ਤਾਂ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਇਹ ਪਿਰਤ ਰਹੀ ਹੈ। ਧਾਰਮਿਕ, ਸਮਾਜਿਕ, ਹਰ ਤਰ੍ਹਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਸਾਂਝੇ ਤੌਰ ਦੇ ਉੱਤੇ ਇਸ ਤਰ੍ਹਾਂ ਦੇ ਜਦੋਂ ਲੋੜਵੰਦ ਲੋਕਾਂ ਨੂੰ, ਚਾਹੇ ਭੋਜਨ ਦੀ ਗੱਲ ਹੈ, ਕੱਪੜੇ ਦੀ ਗੱਲ ਹੈ, ਹਰ ਤਰ੍ਹਾਂ ਦਾ ਸਹਿਯੋਗ ਜਿਹੜਾ ਕਰਦਿਆਂ ਨੇ। ਅੱਜ ਵੀ ਜਿਹੜੀ ਹਰ ਹਰ ਮਹਾਦੇਵ ਔਰ ਦੂਜੀਆਂ ਧਾਰਮਿਕ ਸੰਸਥਾਵਾਂ, ਦੂਸਰੀਆਂ ਰਾਜਨੀਤਿਕ ਸੰਸਥਾਵਾਂ, ਸਾਰਿਆਂ ਨੇ ਮਿਲ ਕੇ ਅੱਜ ਤਹੱਈਆ ਕੀਤਾ, ਕਿਉਂਕਿ ਇੱਥੇ ਵੀਰ ਨਗਰ ਮੁਹੱਲੇ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਪਾਣੀ ਖੜਾ ਹੋਇਆ। ਇਸ ਕਰਕੇ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਸਰਕਾਰ ਫੌਰੀ ਤੌਰ ਤੇ ਧਿਆਨ ਦੇ ਕੇ ਤੇ ਇੱਥੇ ਜਿਹੜਾ ਰਾਹਤ ਕਾਰਜ ਉਹਨਾਂ ਨੂੰ ਫੌਰੀ ਤੌਰ ਤੇ ਹੋਵੇ।
ਅੱਜ ਮਾਨਸਾ ਵਿਖੇ ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਵੇਰੇ ਸੱਤ ਵਜੇ ਦੀ ਬਾਰਿਸ਼ ਹੋਣ ਲੱਗੀ ਹੈ। ਪੂਰੇ ਸ਼ਹਿਰ 'ਚ ਹੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜ੍ਹਾ ਹੈ। ਇਸ ਵਕਤ ਅਸੀਂ ਵੀਰ ਨਗਰ ਮੁਹੱਲਾ ਤੇ ਫਾਟਕ ਦੇ ਨਾਲ ਜਿਹੜਾ ਇਹ ਜਿਹੜੇ ਸਲਮ ਏਰੀਏ ਹੈ, ਜਿਹੜਾ ਸਾਡਾ ਇਹ ਅੰਡਰ ਬ੍ਰਿਜ ਦੇ ਨਾਲ, ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਤਕਰੀਬਨ ਮੈਨੂੰ ਲੱਗਦਾ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਜਿਹੜਾ ਹੈਗਾ ਭਰਿਆ ਹੋਇਆ। ਉਹਨੂੰ ਦੇਖਦੇ ਅੱਜ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਹਰ ਹਰ ਮਹਾਂਦੇਵ ਸੇਵਾ ਮੰਡਲ ਮਾਨਸਾ ਵੱਲੋਂ ਸਾਰੇ ਵਕੀਲ ਸਾਹਿਬ, ਬਿੱਟੂ ਜੀ, ਸਾਰੇ ਭਰਾ ਸਾਡੇ ਖੜੇ ਆ, ਚਾਚਾ ਜੀ, ਜਿਹੜਾ ਕਿ ਸ਼੍ਰੀ ਹਰ ਆਪਣਾ ਸ਼੍ਰੀ ਹਰ ਹਰ ਮਹਾਂਦੇਵ ਸੇਵਾ ਮੰਡਲ ਮਾਨਸਾ, ਜਿਹੜੀ ਕਿ ਹਰ ਸਾਲ ਸ਼੍ਰੀ ਅਮਰਨਾਥ ਜੀ ਦੀ ਪਵਿੱਤਰ ਗੁਫਾ ਤੇ ਭੰਡਾਰਾ ਲਾਉਂਦੇ ਆ, ਅੱਜ ਉਹਨਾਂ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਲੋਕਾਂ ਦੇ ਘਰੇ ਚਾਰ ਚਾਰ ਫੁੱਟ ਪਾਣੀ ਖੜਾ ਵੀ ਉੱਥੋਂ ਤੱਕ ਆਪਾਂ ਜੇ ਹੋਰ ਨਹੀਂ ਕੁਝ ਕਰ ਸਕਦੇ ਤਾਂ ਉਹਨਾਂ ਵਾਸਤੇ ਖਾਣ ਦਾ ਭੋਜਨ ਅੱਜ ਅਸੀਂ ਕੜ੍ਹੀ ਚਾਵਲ ਤੇ ਪ੍ਰਸ਼ਾਦ ਦਾ ਪ੍ਰਸ਼ਾਦਾ ਲੈ ਕੇ ਆਏ ਹਾਂ। ਬਾਕੀ ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਜਿਹੜੇ ਵੀ ਸਾਡੇ ਏਰੀਏ ਹੈਗੇ ਨੇ, ਸਲਮ ਏਰੀਏ, ਜਿੱਥੇ ਪਾਣੀ ਖੜਾ, ਉੱਥੇ ਆਪਦੇ ਆਪਦੇ ਤੌਰ ਤੇ ਐਮ ਸੀ ਸਾਹਿਬਾਨ, ਗਲੀ ਮੁਹੱਲਿਆਂ 'ਚ ਸਾਰੇ ਜਿੰਨਾ ਹੋ ਸਕਦਾ ਸੇਵਾ ਕਰਨੀ ਚਾਹੀਦੀ ਹੈ। ਬਾਕੀ ਜੇ ਇਸ ਤੋਂ ਬਾਅਦ ਵੀ ਸ਼ਹਿਰ ਨਿਵਾਸੀ ਸਾਡਾ ਸਹਿਯੋਗ ਕਰਨਗੇ, ਸਾਨੂੰ ਕਹਿਣਗੇ, ਤਾਂ ਅਸੀਂ ਕਰੋਨਾ ਵਾਂਗੂ ਜਿਹੜਾ ਹੈਗਾ ਭੰਡਾਰਾ ਹੋ ਸਕਦਾ ਜਿੰਨੀ ਦੇਰ ਕਹਿਣਗੇ ਅਸੀਂ ਲਾਵਾਂਗੇ। ਤੇ ਦੂਸਰਾ ਅਸੀਂ ਪ੍ਰਾਰਥਨਾ ਕੀਤੀ ਹੈ ਭੋਲੇਨਾਥ ਅੱਗੇ ਤੇ ਮਹਾਮਾਈ ਅੱਗੇ ਵੀ ਪਰਮਾਤਮਾ ਜਿਹੜਾ ਹੈ ਇੰਦਰ ਦੇਵਤਾ ਜੀ ਇੰਨਾ ਵਰਸ ਰਹੇ ਨੇ, ਸਾਡੀ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਪੰਜਾਬ ਸਾਡਾ ਸਾਰਾ ਡੁੱਬਿਆ ਪਿਆ, ਸਾਡੇ ਤੇ ਮਿਹਰ ਕਰੋ, ਜਿਹੜੀ ਬਾਰਿਸ਼ ਹੈ ਜਲਦੀ ਬੰਦ ਹੋ ਜੇ। ਅਸੀਂ ਤਾਂ ਸਾਰਿਆਂ ਨੂੰ ਲੋਕਾਂ ਨੂੰ ਇਹੀ ਕਹਿੰਦੇ ਵੀ ਪਰਮਾਤਮਾ ਅੱਗੇ ਅਰਦਾਸ ਕਰੀਏ।